ਆ ਜਿਹੜੇ ਜਹਾਜ਼ ਕੂਕਣ ਡਏ, ਇਹ ਵੀ ਗੱਦੀ ਦੇ ਨਸ਼ੇ 'ਚ ਹੀ ਕੂਕਣ ਡਏ ਆ। ਉਧਰ ਵੀ ਗੱਦੀ ਦਾ ਨਸ਼ਾ ਤੇ ਇੱਧਰ ਵੀ ਗੱਦੀ ਦਾ ਨਸ਼ਾ। ਇਹ ਜੰਗ ਰੋਕਣੀ ਤੇ ਪੰਦਰਾਂ ਮਿੰਟਾਂ ਦਾ ਕੰਮ ਆ। ਤੁਸੀਂ ਆਖੋਗੇ ਕਿੱਦਾਂ? ਦੋਵਾਂ ਦੇਸ਼ਾਂ ਦਾ ਜਿਹੜਾ ਟੌਪ ਦਾ ਲੀਡਰ ਹੋਊ ਨਾ, ਪ੍ਰਧਾਨ ਮੰਤਰੀ ਹੁੰਦਾ ਨਾ, ਪ੍ਰਧਾਨ ਮੰਤਰੀ ਤੋਂ ਲੈ ਕੇ ਸਾਰੇ ਐਮਐਲਏ, ਸਾਰੇ ਐਮਪੀ ਤੇ ਟੋਟਲ ਲੀਡਰ, ਜਿਹਦੇ ਨਿਆਣੇ ਹੈਗੇ ਆ ਠੀਕ ਆ, ਇੱਕ ਇੱਕ ਦੋ ਦੋ ਮੁੰਡੇ ਹੈਗੇ, ਫੜਾ ਕੇ ਬੰਦੂਕਾਂ ਬਾਰਡਰ ਤੇ ਲਿਆਓ। ਜੇ ਨਿਆਣੇ ਨਹੀਂ ਹੈਗੇ ਤੇ ਫਿਰ ਆਪ ਆਓ। ਸਾਡੇ ਵਾਲੇ ਨੇ ਤੇ ਪਹਿਲਾਂ ਕਹਿ ਦੇਣਾ ਵੀ ਮੇਰਾ ਤੇ ਹੈ ਅੱਗੇ ਪਿੱਛੇ ਕੋਈ ਨਹੀਂ, ਮੋਦੀ ਸਾਹਿਬ ਨੇ ਤੇ ਪਹਿਲਾਂ ਮੁੱਕਰ ਜਾਣਾ। ਜਿੰਨੇ ਲੀਡਰਸ਼ਿਪ ਆ ਉਹਨਾਂ ਸਾਰਿਆਂ ਦੀ ਨਿਆਣੇ ਲਿਆ ਕੇ ਤੇ ਬਾਰਡਰਾਂ ਤੇ ਖਿਲਾਰ ਦਿਓ। ਉਧਰ ਵਾਲੇ ਵੀ ਲੈ ਆਉਣ ਤੇ ਸਾਡੇ ਵਾਲੇ ਵੀ ਲੈ ਆਉਣ, ਕਿਉਂਕਿ ਖਾਧਾ ਤੁਸੀਂ ਆ, ਸਾਰਾ ਕੁਝ ਤੁਸੀਂ ਦੇਸ਼ ਦੇ ਨਾਂ ਤੇ ਇਕੱਠਾ ਕੀਤਾ। ਮਰਨ ਵਾਸਤੇ ਗਰੀਬ ਜਨਤਾ, ਮਰਨ ਵਾਸਤੇ ਆਮ ਲੋਕ, ਮਰਨ ਵਾਸਤੇ ਉਹ ਬੰਦੇ ਜਿਨ੍ਹਾਂ ਬੰਦਿਆਂ ਨੂੰ ਇਹ ਨਹੀਂ ਪਤਾ ਕਿ ਸਵੇਰ ਦੀ ਚਾਹ ਮਿਲੀ ਆ ਤੇ ਸ਼ਾਮਾਂ ਨੂੰ ਮਿਲਣੀ ਕਿ ਨਹੀਂ ਮਿਲਣੀ। ਦਿੱਲੀ ਬਹਿ ਕੇ ਜੰਗ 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 ਕੂਕਣਾ ਬਹੁਤ ਸੌਖਾ ਵਾ। ਜਿਨ੍ਹਾਂ ਦੇ ਜੜ੍ਹਾਂ 'ਚ ਲੱਗੀ ਜੰਗ, ਉਹਨਾਂ ਨੂੰ ਪੁੱਛ ਕੇ ਵੇਖੋ ਜੰਗ ਦਾ ਨਜ਼ਾਰਾ ਕੀ ਹੁੰਦਾ ਤੇ ਜੰਗ ਦਾ ਸਵਾਦ ਕੀ ਹੁੰਦਾ। ਤੁਸੀਂ ਚਾਈਨਾ ਤੋਂ ਬਣੇ ਸ਼ਸਤਰ ਲਿਆਂਦੇ, ਫਰਾਂਸ ਤੋਂ ਬਣੇ ਸ਼ਸਤਰ ਲਿਆਂਦੇ, ਪੰਜਾਬ ਉਹਨਾਂ ਨੂੰ ਪਰਖਣ ਵਾਸਤੇ ਰੱਖਿਆ, ਵਾਸਤੇ ਰੱਖਿਆ। ਪਰਖਣੇ ਤੇ ਗੁਜਰਾਤ 'ਚ ਜਾ ਕੇ ਪਰਖ ਲਓ, ਸ਼ੁਰੂ ਕਰਕੇ ਵੇਖ ਲਓ। ਵੇਖਣੇ ਆ ਤੇ ਤੁਸੀਂ ਰਾਜਸਥਾਨ 'ਚ ਸ਼ੁਰੂ ਕਰਕੇ ਵੇਖ ਲਓ। ਇਹ ਹੱਸਦਾ ਵਸਦਾ ਪੰਜਾਬ, ਜਿਹਦੀ ਮਿੱਟੀ ਦੇ ਵਿੱਚ ਮੁਰਦਾ ਵੀ ਦੱਬ ਦਈਏ ਤੇ ਉਹ ਵੀ ਜੀ ਪੈਂਦਾ ਵਾ, ਕਿਉਂ ਉਹਨੂੰ ਅੱਗ ਲਾਉਣ ਵਾਸਤੇ ਦੇਸ਼ ਦੀ ਰਾਜਨੀਤੀ ਤੁਰੀ ਹੋਈ ਆ। ਸਾਡੇ ਵੀ ਪੱਬਾਂ ਭਾਰ ਹੋ ਕੇ ਮਾਰ ਦਿਆਂਗੇ, ਤੁੰਨ ਦਿਆਂਗੇ, ਆਹ ਕਰ ਦਿਆਂਗੇ। ਯਾਦ ਰੱਖੋ, ਲੜਾਈ 'ਚ ਕੋਈ ਸਕਾ ਨਹੀਂ ਹੁੰਦਾ। ਕਈ ਵਾਰੀ ਅਗਲਾ ਮਾੜਾ ਵੀ ਹੋਵੇ ਤੇ ਇਹ ਟੈਡੀ ਜ਼ੋਰ ਨਾਲ ਮਾਰਦਾ ਹੁੰਦਾ ਸਿਰ 'ਚ, ਸਾਹਮਣੇ ਵਾਲੇ ਦਾ ਰਿਵਾਲਵਰ ਵੀ ਖੋਹ ਕੇ ਤੇ ਲੈ ਜਾਂਦਾ ਹੁੰਦਾ ਵਾ। ਦੁਸ਼ਮਣ ਨੂੰ ਕਦੀ ਕਮਜ਼ੋਰ ਮਾੜਾ ਸਮਝ ਕੇ ਇਹ ਆਖੋ ਕਿ ਤੁੰਨ ਦਿਆਂਗੇ, ਮਾਰ ਦਿਆਂਗੇ, ਰੱਖ ਦਿਆਂਗੇ, ਇਹ ਦਿੱਲੀ ਬਹਿ ਕੇ ਗੱਲਾਂ ਕਰਨੀਆਂ ਸੌਖੀਆਂ ਵਾ। ਇੱਥੇ ਧਰਤੀ ਤੇ ਰਹਿ ਕੇ ਗੱਲਾਂ ਉਹਨਾਂ ਬੰਦਿਆਂ ਨੂੰ ਪੁੱਛੋ ਜਿਨ੍ਹਾਂ ਲੋਕਾਂ ਦੇ ਪਿੰਡਿਆਂ ਤੇ ਹੋ ਰਹੀ ਹੈ, ਜਿਨ੍ਹਾਂ ਦੇ ਪੁੱਤ ਬਾਰਡਰਾਂ ਦੇ ਉੱਤੇ ਖਲੋਤੇ ਆ। ਕੋਈ ਮਾਂ ਚਾਹੂਗੀ ਮੇਰਾ ਪੁੱਤ ਉਸ ਬਾਰਡਰ ਦੇ ਉੱਤੋਂ ਕੱਫਣ ਚ ਲਪੇਟ ਕੇ ਘਰ ਨੂੰ ਆ ਜੇ? ਕੋਈ ਬੱਚਾ ਚਾਹੂਗਾ ਮੇਰਾ ਬਾਪ ਆ ਜੇ? ਕੋਈ ਭੈਣ ਚਾਹੂਗੀ ਮੇਰਾ ਭਰਾ ਏਦਾਂ ਘਰ ਨੂੰ ਆ ਜੇ? ਕੋਈ ਸੁਹਾਗਣ ਚਾਹੂਗੀ ਮੇਰਾ ਸੁਹਾਗ ਤਿਰੰਗੇ 'ਚ ਲਪੇਟ ਕੇ ਤੇ ਸਲੂਟ ਮਾਰ ਕੇ ਤੁਸੀਂ ਘਰ ਛੱਡ ਜਾਓ? ਜੇ ਲੜਾਈ ਦਾ ਨਜ਼ਾਰਾ ਵੇਖਣਾ, ਤੁਰਨਗੇ ਨਾਲ ਲੋਕ, ਅਸੀਂ ਵੀ ਤੁਰਾਂਗੇ। ਲਿਆਓ ਸਾਰੀ ਲੀਡਰਸ਼ਿਪ ਘਰਾਂ ਤੋਂ ਕੱਢ ਕੇ, ਸਾਰੀ ਲੀਡਰਸ਼ਿਪ ਲਿਆ ਕੇ ਬਾਰਡਰਾਂ ਤੇ ਖਿਲਾਰੋ, ਫੜਾਓ ਇਹਨਾਂ ਦੇ ਹੱਥਾਂ 'ਚ ਗੰਨਾਂ, ਫਿਰ ਅਸੀਂ ਵੀ ਮਗਰੋਂ ਤੁਰਨ ਵਾਲੇ ਬਣਾਂਗੇ। ਇਹ ਨਹੀਂ ਕਿ ਤੁਸੀਂ ਖਾਓ ਪੀਓ ਨਜ਼ਾਰੇ ਲਓ ਤੇ ਛਿੱਤਰ ਖਾਣ ਨੂੰ ਤੁਸੀਂ ਰਿੱਛ ਰੱਖ ਲਿਆ ਅਗਲੇ ਬੰਨੇ। ਇਦਾਂ ਦਾ ਨਹੀਂ ਸਿਸਟਮ। ਜਦੋਂ ਤਖਤ ਨਿਕੰਮੇ ਬੰਦਿਆਂ ਦੇ ਹੱਥਾਂ ਵਿੱਚ ਆਉਂਦਾ, ਜੰਗ ਉਦੋਂ ਸ਼ੁਰੂ ਹੁੰਦੀ ਆ। ਇੱਕ ਚੀਜ਼ ਕਹਿ ਕੇ ਮੈਂ ਢਾਡੀ ਸਿੰਘਾਂ ਦੇ ਕੋਲੋਂ ਮੈਂ ਸੇਵਾ ਲੈਣ ਲੱਗਾ।
ਇਸ ਜੰਗ ਦੀ ਸ਼ੁਰੂਆਤ ਹੋਈ ਆ ਪਹਿਲਗਾਮ ਤੋਂ। ਆਂਦੇ ਨਾ ਧਰਮ ਪੁੱਛ ਕੇ ਗੋਲੀਆਂ ਮਾਰੀਆਂ। ਪੜ੍ਹੀ ਅਖਬਾਰ ਤੁਸੀਂ, ਖਬਰਾਂ ਵੇਖੀਆਂ? ਧਰਮ ਪੁੱਛ ਕੇ ਗੋਲੀਆਂ ਮਾਰੀਆਂ ਅੱਤਵਾਦੀਆਂ ਨੇ। ਗਲਤ ਏ, ਮੈਂ ਇਸ ਚੀਜ਼ ਨਾਲ ਸਹਿਮਤ ਨਹੀਂ, ਮਾੜਾ ਕੀਤਾ।